ਸੋ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਬਹੁਤ ਹੀ ਵੱਡਾ ਵਿਸ਼ਾ ਹੈ। ਰਿਫਿਊਜ਼ਲਸ ਆ ਰਹੇ ਨੇ Canada ਤੋਂ ਔਰ ਸਪੈਸੀਫਿਕ ਰੀਜ਼ਨ ਲਿਖੇ ਆ ਰਹੇ ਨੇ ਔਰ ਪਤਾ ਲੱਗਿਆ ਕਿ ਇਹ ਵੀ ਲਿਖਿਆ ਆ ਰਿਹਾ ਹੈ ਕਿ IELTS ਔਰ PTE ਦੀ ਰਿਕੁਆਇਰਮੈਂਟ ਕਿੰਨੀ ਹੋਣੀ ਚਾਹੀਦੀ ਹੈ। ਹੁਣ ਅਗਰ ਰਿਫਿਊਜ਼ਲਾਂ ਦੇ ਵਿੱਚ ਇਹ ਲਿਖ ਕੇ ਆ ਰਿਹਾ ਹੈ, ਕਿ ਸਾਡੇ ਬਾਕੀ ਵਿਦਿਆਰਥੀਆਂ ਦਾ ਇਹਦੇ ਨਾਲ ਫਾਇਦਾ ਹੋਏਗਾ? ਹੁਣ ਤੁਸੀਂ ਦੱਸੋ ਕਿ ਹੁਣ Canada ਕਿੰਨੇ IELTS score ਔਰ ਕਿੰਨਾ PTE, ਕਿੰਨਾ ਬੈਂਡ ਸਕੋਰ Canada ਦੀ ਰਿਕੁਆਇਰਮੈਂਟ ਹੈ ਤਾਂ ਕਿ ਵਿਦਿਆਰਥੀਆਂ ਨੂੰ ਵੀਜ਼ੇ ਮਿਲਣ? ਪੂਰਾ ਵਿਸਥਾਰ ਇਹਦੇ ਤੇ ਦਿਓ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਿਲਕੁਲ ਅੱਜ ਦੀ ਇਸ ਵੀਡੀਓ 'ਚ ਆਪਾਂ ਨਵਾਂ ਅਪਡੇਟ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਅੱਜ ਦੱਸ ਦਵਾਂ ਕਿ ਅਪਡੇਟ ਇਹ ਆਫੀਸ਼ੀਅਲ ਅਪਡੇਟ, ਮਤਲਬ ਕਿ ਐਮਬੈਸੀ ਨੇ ਆਪਣੀ ਸਾਈਟ ਤੇ ਨਹੀਂ ਚਾਹਿਆ ਕਿ ਦੱਸਿਆ ਨਹੀਂ ਕਿ ਇਹ ਮੇਰੀ ਰਿਕੁਆਇਰਮੈਂਟ ਹੈ। ਇਹ ਅਪਡੇਟ ਉਹ ਆ ਜਿਹੜਾ ਕਿ ਤਜਰਬਾ, ਇਹ ਅਪਡੇਟ ਉਹ ਆ ਜਿਹੜਾ ਕਿ ਐਮਬੈਸੀ ਨੇ ਨਵੀਂ ਚੀਜ਼ਾਂ ਜਿਹੜੀਆਂ ਡਿਸੀਜਨ ਨੋਟ ਸ਼ੁਰੂ ਕੀਤਾ ਸੀ ਨਾ ਕਿ ਹਾਂ ਵੀ ਤੁਹਾਨੂੰ ਰਿਫਿਊਜ਼ ਕਿਉਂ ਕਰ ਰਹੇ ਆ, ਇਹ ਉਤੋਂ ਜਿਹੜਾ ਨਿਕਲ ਕੇ ਆਇਆ। ਤੇ ਬਿਲਕੁਲ ਮੈਂ ਤਾਂ ਕਹੂੰਗਾ ਕਿ ਯੈਸ, ਤੁਹਾਡੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪੋਜ਼ਿਟਿਵਿਟੀ, ਵੀਜ਼ਿਆਂ ਦੀ ਉਮੀਦਾਂ ਤੁਸੀਂ ਜ਼ਰੂਰ ਦੇਖੋਗੇ, ਕਿਉਂਕਿ ਦਿਨਾਂ ਦੇ ਡੇ ਬਾਏ ਡੇ ਜਿੱਦਾਂ ਜਿੱਦਾਂ ਫਾਈਲਸ ਲੱਗ ਰਹੀਆਂ, ਆਪਾਂ ਨੂੰ ਕਲੈਰਿਟੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੇ ਇੱਕ ਮੈਂ ਮੋਸਟ ਇੰਪੋਰਟੈਂਟ ਅਪਡੇਟ ਤੁਹਾਡੇ ਨਾਲ ਇੱਕ ਹੋਰ ਵੀ ਇੱਥੇ ਸਾਂਝਾ ਕਰ ਦਵਾਂ ਕਿ GCKey ਸਭ ਨੂੰ ਪਤਾ, ਮੈਂ ਅੱਗੇ ਵੀ ਇੱਥੇ ਦੱਸਿਆ ਸੀ, ਅੱਜ ਮੈਂ ਆਫੀਸ਼ੀਅਲੀ ਕੋਈ ਦੱਸਣਾ ਵੀ ਚਾਹੂੰਗਾ, ਅਪਡੇਟ ਹੋ ਚੁੱਕੀ ਆ। ਜਿੱਦਾਂ ਪਹਿਲਾਂ ਪੁੱਛਦੀ ਸੀ ਕਿ SDS ਤੁਸੀਂ ਫਾਈਲ ਐਲੀਜੀਬਲ ਆ ਜਾਂ Non SDS ਦੇ ਅੰਡਰ ਫਾਈਲ ਲਾ ਰਹੇ ਆ, ਸੋ ਉਹ ਚੀਜ਼ਾਂ ਨਹੀਂ ਪੁੱਛੀਆਂ ਜਾ ਰਹੀਆਂ। ਹੁਣ ਸਿਰਫ ਜਿਹੜੀ ਕਿ ਜਨਰਲ ਕੈਟਾਗਰੀ, Non SDS ਮੈਂ ਕਹੂੰਗਾ ਜੋ ਇਸ ਵੇਲੇ ਚੱਲ ਰਿਹਾ, ਸਿੱਧਾ ਸਿੱਧਾ ਇਨਫੋਰਮੇਸ਼ਨ ਤੁਹਾਡੇ ਤੋਂ ਜਿਹੜੀਆਂ ਫਾਈਲਾਂ ਪੁੱਛੀਆਂ ਜਾ ਰਹੀਆਂ, ਜੋ ਕਿ ਇੱਕ ਇੰਪੋਰਟੈਂਟ ਅਪਡੇਟ ਹੈਗਾ ਸਾਰਿਆਂ ਵਾਸਤੇ, ਕਿਉਂਕਿ ਕਲੈਰਿਟੀ ਆ ਗਈ ਹੈ ਕਿ ਨਾ। ਅੱਗੇ ਕੀ ਸੀ, ਕਨਫਿਊਜ਼ਨ ਜਿਹੀ ਚੱਲ ਰਹੀ ਸੀ ਕਿ ਕੀ ਕੀਤਾ ਜਾਵੇ, ਕੀ ਕਰੀਏ, ਕਿੱਦਾਂ ਕਰੀਏ, ਕਿੱਦਾਂ ਨਾ ਕਰੀਏ। ਤੇ IELTS ਤੇ PTE ਤੇ ਜਿਹੜੀ ਕਿ ਸਭ ਤੋਂ ਵੱਡੀ ਰਿਕੁਆਇਰਮੈਂਟ ਇਸ ਵੇਲੇ ਜਿਹੜੀ ਆਈ ਆ, ਤੇ ਹੋ ਸਕਦਾ ਕਿ ਬਹੁਤ ਸਾਰੇ ਬੱਚਿਆਂ ਦੇ ਦਿਲ ਵੀ ਟੁੱਟ ਜਾਣ, ਹਿੰਮਤ ਜਿਹੀ ਛੱਡ ਜਾਣ, ਪਰ ਮੈਂ ਤਾਂ ਕਹੂੰਗਾ ਬੱਚਿਓ ਕਿ ਮਿਹਨਤ ਕਰ ਲਓ ਇੱਥੇ ਹੀ, ਕਿਉਂਕਿ ਜੇ ਤਾਂ ਤੁਸੀਂ, ਮੈਂ ਇਕੱਲੀ Canada ਦੀ ਗੱਲ ਨਹੀਂ ਕਰੂੰਗਾ, ਜੇ ਘਰੋਂ ਨਿਕਲ ਕੇ ਸੈੱਟ ਹੋਣਾ ਵਾ ਨਾ, ਕਿਤੇ ਵੀ ਜਾਣਾ ਵਾ, ਤੇ ਮਿਹਨਤ ਤਾਂ ਕਰਨੀ ਪੈਣੀ ਆ, ਚੈਲੰਜਸ ਨੂੰ ਤਾਂ ਫੇਸ ਕਰਨੇ ਪੈਣੇ ਆ। ਸੋ ਇਹ ਖੁਸ਼ ਹੋ ਜਾਓ, ਮੈਂ ਤਾਂ ਕਹੂੰਗਾ ਜਿਹੜੇ ਬੱਚਿਆਂ ਨੇ ਹਿੰਮਤ ਹਲੇ ਛੱਡੀ ਹੋਊਗੀ। ਸੇ ਜੇ ਤੁਹਾਨੂੰ ਲੱਗਦਾ ਕਿ ਹਾਂ ਵੀ ਇਹ ਰਿਕੁਆਇਰਮੈਂਟ 'ਚ ਤੁਹਾਨੂੰ ਅਦਲ ਬਦਲ ਆਪਣੀ ਪ੍ਰੋਫਾਈਲ 'ਚ ਕਰਨੀ ਪੈਣੀ, ਤਾਂ ਜ਼ਰੂਰ ਕਰ ਲਓ, ਤਾਂ ਹੀ ਆਪਾਂ ਆਉਣ ਵਾਲੇ ਦਿਨਾਂ 'ਚ ਵੀਜ਼ਿਆਂ ਦੀ ਉਮੀਦਾਂ ਕਰਾਂਗੇ। ਕੀ ਹੈਗਾ ਵਾ IELTS 1 ਚੋਂ 5.5, 2 ਚੋਂ 5.5 ਨਾਲ ਬਿਲਕੁਲ ਮੈਂ ਤਾਂ ਕਹੂੰਗਾ ਕਿ ਤੁਸੀਂ ਆਪਣੀ ਫਾਈਲ ਨੂੰ ਇੰਪਰੂਵ ਕਰ ਲਓ। IELTS 6 ਈਚ ਨਾਲ ਜਿਹੜੀ ਕਿ ਆਪਣੀ ਫਾਈਲ ਲਾਓ, then visa ਉਮੀਦਾਂ ਆਉਣਗੀਆਂ। ਇਹ ਕਿਹੜੇ ਬੱਚੇ ਆ ਜਿਨ੍ਹਾਂ ਨੇ ਫਾਈਲਸ ਲਾਈਆਂ ਸੀਗੀਆਂ, ਉਹਨਾਂ ਦੇ ਡਿਸੀਜਨ ਨੋਟ ਤੇ ਲਿਖ ਕੇ ਆਇਆ ਸਾਫ਼ ਤੌਰ ਤੇ। ਤੇ ਮੈਂ ਟੀਮ ਨੂੰ ਕਹੂੰਗਾ ਕਿ ਜ਼ਰੂਰ ਜੇ ਹੋ ਸਕੇ ਤਾਂ ਇੱਥੇ ਡਿਸਪਲੇ ਕਰੇ ਐਜ਼ ਏ ਪ੍ਰੂਫ। ਦੂਜੀ ਚੀਜ਼, PTE ਤੇ ਬੜੀ ਜਿਹੜਾ ਵੱਡਾ ਵੱਡਾ ਕੁਐਸਚਨ ਮਾਰਕ ਆ ਰਿਹਾ ਸੀ ਕਿ ਹੁਣ PTE ਦੇ ਵੀਜ਼ਾਸ ਨਹੀਂ ਆ ਰਹੇ। ਹੁਣ PTE ਜਿਹਨਾਂ ਨੇ ਕੀਤੀ ਸੀ, ਜਿਹਨਾਂ ਦੀਆਂ ਰਿਫਿਊਜ਼ਲਸ ਲੱਗੀਆਂ, ਉਹ ਕਹਿੰਦੇ ਸੀ ਆਪਾਂ IELTS ਕਰ ਲਈਏ, ਆਪਾਂ ਇਹ ਕਰ ਲਈਏ। ਤੇ ਅੱਜ ਮੈਂ ਦੱਸਣਾ ਚਾਹੂੰਗਾ PTE ਵੀ ਬਿਲਕੁਲ ਵੈਲਿਡ ਹੈਗੀ ਹੈ, ਪਰ PTE ਦਾ ਸਕੋਰ ਕਿੰਨਾ ਚਾਹੀਦਾ? 59, ਨਾਟ ਲੈਸ ਦੈਨ 59। ਇਹ ਵੀ ਚੀਜ਼ ਮਤਲਬ ਖਿਆਲ ਰੱਖਣਾ ਕਿ ਘੱਟੋ ਘੱਟ 59 ਸਕੋਰ ਚਾਹੀਦਾ, ਹਾਂ, ਇਹ ਤੋਂ ਉੱਪਰ ਜਾਓ। ਸੋ ਜੇ ਤੁਸੀਂ ਆਪਣੀ ਫਾਈਲ ਹੁਣ ਦੁਬਾਰਾ ਰੀਲਾਂਚ ਕਰਨੀ ਹੈ, ਸਾਰੇ ਬੱਚੇ ਜਿਨ੍ਹਾਂ ਨੇ ਪਹਿਲੀ ਵਾਰੀ ਫਾਈਲ ਲੌਂਚ ਕਰਨੀ ਆ ਜਨਵਰੀ ਇਨਟੇਕ ਵਾਸਤੇ ਜਾਂ ਰੀਲੌਂਚ ਕਰਨੀ ਹੈ, ਇਹ ਚੀਜ਼ਾਂ ਦਾ ਖਿਆਲ ਰੱਖਿਆ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ, ਜ਼ਿੰਦਗੀ ਬੜੀ ਛੋਟੀ ਆ, ਆਪ ਗਲਤੀਆਂ ਕਰਕੇ ਜੇ ਆਪਾਂ ਸਿੱਖਣਾ ਸ਼ੁਰੂ ਕਰੀਏ ਨਾ ਤਾਂ ਇਦਾਂ ਹੀ ਜ਼ਿੰਦਗੀ ਲੰਘ ਜਾਣੀ ਆ। ਸੋ ਜ਼ਿੰਦਗੀ ਦੇ ਵਿੱਚ ਜਿੰਨਾ ਹੋ ਸਕੇ ਆਪਾਂ ਅਗਲੇ ਦੀ ਗਲਤੀ ਤੋਂ ਸਿੱਖ ਲਈਏ ਤੇ ਆਪਾਂ ਆਪਣੀ ਮੰਜ਼ਿਲ ਤੇ ਵਧੀਆ ਤਰੀਕੇ ਨਾਲ ਪਹੁੰਚ ਜਾਵਾਂਗੇ। ਸੋ ਇਹ ਹੈਗੀ ਆ ਪਹਿਲੀ ਪੌੜੀ ਤੁਹਾਡੀ ਵੀਜ਼ੇ ਦੀ, ਬਾਕੀ ਸਾਰੀਆਂ ਤਾਂ ਬਾਅਦ ਵਾਲੀਆਂ ਗੱਲਾਂ। ਸੋ IELTS PTE ਦੀ ਰਿਕੁਆਇਰਮੈਂਟ IELTS 6 ਈਚ, PTE $59.59 minimum. ਮੈਂ ਤਾਂ ਕਹੂੰਗਾ ਮੇਰੀ ਪਰਸਨਲ ਐਡਵਾਈਸ ਆ ਕਿ ਕਰੋ ਤਾਂ ਕਿ ਆਪਾਂ ਜਿਹੜੀ ਕਿ ਵੀਜ਼ਿਆਂ ਦੀ ਉਮੀਦਾਂ ਵਧਾ ਸਕੀਏ। ਬਾਕੀ ਹੋਰ ਵੀ ਤੁਹਾਨੂੰ ਕੋਈ ਡਾਊਟ ਆ, ਤੁਸੀਂ ਸਾਡੇ ਇਸੇ ਡਿਸਪਲੇ ਹੁੰਦੇ ਨੰਬਰ ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਆ। ਤੇ ਬਾਕੀ ਜੋ ਮੇਰਾ ਤਜਰਬਾ ਹੈਗਾ ਵਾ, ਹਰ ਬੱਚੇ ਨੂੰ ਮੈਂ ਤਾਂ ਹਮੇਸ਼ਾ ਇਹੀ ਕਹਿੰਦਾ ਕਿ ਯਾਰ ਪੋਜ਼ਿਟਿਵ ਰਹਿ, ਦਿਲ ਯਾਰ ਰੱਖ। Time ਉਹਦਾ ਖਰਾਬ ਹੋ ਰਿਹਾ ਜਾਂ ਮੈਂ ਤਾਂ ਕਹੂੰਗਾ ਰੱਬ ਉਹਦੀ ਨਹੀਂ ਸੁਣ ਰਿਹਾ ਜਿਹੜਾ ਇਸ ਵੇਲੇ ਹੋਰ ਕੁਝ ਨਹੀਂ ਕਰ ਰਿਹਾ, ਜਿਹਨੇ ਸਿਰਫ ਐਮਬੈਸੀ 'ਚ ਫਾਈਲ ਲਾਈ ਹੋਈ, ਬਸ Canada ਜਾਣਾ, ਉਹ ਛੱਡਿਆ ਹੋਇਆ ਸਾਰਾ ਕੁਝ ਕਰਨਾ। ਸੋ ਆਪਣੇ ਸਕਿੱਲਸ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਮੈਂ ਮਾਪਿਆਂ ਨੂੰ ਵੀ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਇੱਥੇ ਇੰਡੀਆ 'ਚ Part Time Jobs ਕਿਤੇ ਲਵਾਓ, ਉੱਥੇ ਜਾ ਕੇ ਵੀ ਤਾਂ ਕਰਾਉਣੀ ਆ ਨਾ, ਯੂਜ਼ ਟੂ ਕਰਾਓ ਕਿ ਹਾਂ ਵੀ ਕਿੱਦਾਂ ਆਪਾਂ ਕਿਸੇ ਦੇ ਅੰਡਰ ਕੰਮ ਜਿੱਦਾਂ ਕੀ ਕਰ ਸਕਦੇ ਆ, ਉਹ ਕਰਾਓ। ਫ੍ਰੈਂਚ ਸਿਖਾਓ, ਕੋਈ ਸਕਿੱਲ ਸਿਖਾਓ ਨਾਲ ਦੀ ਨਾਲ ਜੇ ਤੁਸੀਂ ਸਿੱਖ ਰਹੇ ਆ। ਬਾਕੀ ਵੀਜ਼ਾ ਜੇ ਅੱਜ ਨਹੀਂ ਆਇਆ, ਦਿਲ ਛੱਡਣ ਦੀ ਲੋੜ ਨਹੀਂ, ਕੋਈ ਨਹੀਂ, ਕੱਲ੍ਹ ਆਜੂ, ਪਰਸੋਂ ਆਜੂ, 2-3 ਮਹੀਨਿਆਂ ਨੂੰ ਆਜੂਗਾ, ਆ ਤਾਂ ਜਾਣਾ ਹੀ ਆ ਵੀਜ਼ਾ, ਵੀਜ਼ਾ ਨਹੀਂ ਰਹਿੰਦਾ Canada ਦਾ।
ਸੋ ਬਹੁਤ ਬਹੁਤ ਧੰਨਵਾਦ ਜੀ, ਤੀਰਥ ਸਿੰਘ ਸਾਡੇ ਨਾਲ ਮੌਜੂਦ ਸੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਰੇ ਵਿਦਿਆਰਥੀਆਂ ਨਾਲ ਸਾਂਝੀ ਕੀਤੀ ਹੈ। ਟੈਲੀਫੋਨ ਨੰਬਰ ਨੋਟ ਕਰ ਲਓ ਵੀਡੀਓ ਤੋਂ, 85578 85578। ਤੁਸੀਂ ਨਿੱਜੀ ਤੌਰ ਤੇ ਤੀਰਥ ਜੀ ਦੇ ਨਾਲ ਗੱਲ ਕਰੋ ਜਾਂ ਇਹਨਾਂ ਦੀ ਟੀਮ ਦੇ ਨਾਲ ਗੱਲ ਕਰੋ। ਜਲੰਧਰ, ਅੰਮ੍ਰਿਤਸਰ ਆਫਿਸਸ ਨੇ, ਉੱਥੇ ਜਾ ਕੇ ਮਿਲੋ, ਪੂਰੀ ਤਸੱਲੀ ਕਰੋ, ਇੱਕ ਇੱਕ ਪੁਆਇੰਟ ਤੇ ਸਵਾਲ ਪੁੱਛੋ, ਕਨਫਿਊਜ਼ਨ ਦੂਰ ਕਰੋ। ਔਰ ਮੇਰੀ ਬੇਨਤੀ ਹੈ ਕਿ ਵਿਦਿਆਰਥੀ ਉਦੋਂ ਫੈਸਲਾ ਕਰੋ ਜਦੋਂ ਤੁਹਾਡੀ ਪੂਰੀ ਤਸੱਲੀ ਹੋਵੇ, ਤਾਂ ਕਿ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਬਹੁਤ ਬਹੁਤ ਧੰਨਵਾਦ।